ਅੱਜ ਦਾ ਵਿਸ਼ਾ ਹੈ apni atma utte kisse no Adhikar ਨਾ ਦਿਓ।
ਗੰਭੀਰ ਵਿਸ਼ੇ ਤੇ ਸਿੱਖਾਂਗੇ। ਅੱਜ ਦਾ ਜਿਹੜਾ ਵਿਸ਼ਾ ਆ, ਉਹ ਹੈ apni atma utte kisse no Adhikar ਨਾ ਦਿਓ। ਸਮਝ ਰਹੇ ਹੋ? ਜੇ ਅੰਗਰੇਜ਼ੀ ਵਿੱਚ ਕਹਿਣਾ ਹੋਵੇ ਤਾਂ ਇਦਾਂ ਕਹਿ ਸਕਦੇ ਆ, never let anyone step on your spirit. ਤੁਹਾਡੇ ਆਤਮਾ ਉੱਪਰ ਕਿਸੇ ਦਾ ਇਖਤਿਆਰ ਨਾ ਹੋਵੇ ਕਦੀ ਵੀ। ਇਹ ਬਹੁਤ ਡੇਂਜਰਸ ਚੀਜ਼ ਆ ਜਿਹੜੀ ਅਣਜਾਣ ਪੁਣੇ ਦੇ ਵਿੱਚ ਹੀ ਬਹੁਤ ਸਾਰੇ ਲੋਕੀ ਕਰ ਜਾਂਦੇ ਆ, ਔਰ ਜਿਹਦੀ ਵਜ੍ਹਾ ਦੇ ਨਾਲ ਆਪਣੀ ਜ਼ਿੰਦਗੀ ਦੇ ਵਿੱਚ ਉਹ ਬਹੁਤ ਵੱਡੀਆਂ ਵੱਡੀਆਂ ਸਮੱਸਿਆਵਾਂ ਦੇ ਵਿੱਚ ਫਸ ਜਾਂਦੇ ਆ। ਅਸੀਂ ਲੋਕੀ ਬਹੁਤ ਸਾਰੀਆਂ ਚੀਜ਼ਾਂ ਆ ਜਿਹੜੀਆਂ ਕਿਸੇ ਨੂੰ ਦੇਖਿਆ ਤੇ ਉਵੇਂ ਹੀ ਕਰਨ ਲੱਗ ਜਾਂਦੇ, ਕਿਸੇ ਨੂੰ ਸੁਣਿਆ ਤੇ ਉਵੇਂ ਹੀ ਕਰਨ ਲੱਗ ਜਾਂਦੇ ਆ, ਜੋ ਅਗਲਾ ਬੋਲਦਾ ਉਹੀ ਬੋਲਣ ਲੱਗ ਜਾਂਦੇ ਆ। ਆਪਾਂ ਨਰਸਰੀ ਦੇ ਨਿਆਣੇ ਨਹੀਂ ਆ। ਖੋਜੇਵਾਲ ਚਰਚ ਯੂਨੀਵਰਸਿਟੀ ਆ। ਸਟਾਰਟਿੰਗ ਤੋਂ ਲੈ ਕੇ ਜਿਹੜੇ ਮੁੱਢ ਤੋਂ ਜੁੜਿਓ ਆ, ਮੈਂ ਬੜੇ ਮਾਣ ਨਾਲ ਇਹ ਗੱਲ ਕਹਿ ਸਕਦੀ ਆ, ਅਭਿਮਾਨ ਨਾਲ, ਉਹ ਅਭਿਮਾਨ ਜੋ ਮੇਰਾ ਪਰਮੇਸ਼ਵਰ ਦੇ ਉੱਤੇ ਆ, ਕਿ ਇੰਨਾ ਕੁ ਵਚਨ ਨੂੰ ਤੇ ਗਹਿਰਾਈ ਨਾਲ ਤੁਸੀਂ ਸਿੱਖ ਲਿਆ ਕਿ ਜਿੰਨਾ ਕੋਈ 5-7 ਸਾਲ ਲਗਾਤਾਰ ਕਿਸੇ ਬਹੁਤ ਅੱਛੇ ਬਾਈਬਲ ਕਾਲਜ ਵਿੱਚ ਰਹਿ ਕੇ ਸਿੱਖ ਸਕਦਾ ਹੋਵੇ, ਓਨਾ ਕੁ ਤੁਸੀਂ ਹਫ਼ਤੇ 'ਚ ਇੱਕ ਵਾਰੀ ਜਿਸ ਵਚਨ ਨੂੰ ਸੁਣਦੇ ਹੋ ਨਾ, ਉਸ ਵਚਨ ਨੂੰ ਸੁਣ ਕੇ ਤੁਸੀਂ ਸਿੱਖ ਚੁੱਕੇ ਆ। ਸ਼ਾਇਦ 7 ਸਾਲ ਲਗਾਤਾਰ ਸਿੱਖਣ ਨਾਲੋਂ ਵੀ ਜ਼ਿਆਦਾ ਵਚਨ ਤੁਹਾਡੇ ਅੰਦਰ ਆ ਗਿਆ ਆ। ਔਰ ਇਸ ਗੱਲ ਦੀ ਮੈਨੂੰ ਬਹੁਤ ਖੁਸ਼ੀ ਔਰ ਬਹੁਤ ਅਭਿਮਾਨ ਆ ਮੈਨੂੰ ਇਸ ਗੱਲ ਦਾ ਪਰਮੇਸ਼ਵਰ ਦੇ ਉੱਤੇ ਕਿ ਪਰਮੇਸ਼ਵਰ ਨੇ ਵਚਨ ਦੀ ਸੇਵਕਾਈ ਬਖਸ਼ੀ ਦਾ ਓਪਨ ਡੋਰ ਚਰਚ ਨੂੰ, ਕਿਉਂਕਿ ਵਚਨ ਹੀ ਪਰਮੇਸ਼ਵਰ ਆ। ਜਿੱਥੇ ਵਚਨ ਦੀ ਸੇਵਕਾਈ ਆ, ਮਤਲਬ ਪਰਮੇਸ਼ਵਰ ਦੀ ਸੇਵਕਾਈ ਆ। ਹਾਲੇਲੂਇਆ। ਦੇਖੋ, ਬਹੁਤ ਸਾਰੇ ਲੋਕ ਆ ਮੈਨੂੰ ਨਹੀਂ ਪਤਾ ਉਹ ਆਪਣੇ ਮਨ ਨਾਲ ਜਾਂ ਕਿਸੇ ਤੋਂ ਸੁਣ ਸੁਣਾ ਕੇ ਇਦਾਂ ਕਹਿ ਦਿੰਦੇ ਆ ਕਿ ਅਸੀਂ ਜੀ ਆਪਣਾ ਆਤਮਿਕ ਪਿਤਾ ਮੰਨ ਲਿਆ, ਫਲਾਣੇ ਨੂੰ ਆਪਣੇ ਆਤਮਾ ਦੇ ਉੱਤੇ ਅਧਿਕਾਰ ਦੇ ਦਿੱਤਾ। ਦੇਖੋ, ਮੈਂਟਰਸ਼ਿਪ ਹੋਣੀ ਲਾਈਫ ਦੇ ਵਿੱਚ ਬਹੁਤ ਜ਼ਰੂਰੀ ਆ। ਸਾਡੇ ਜੀਵਨ ਦੇ ਵਿੱਚ ਇੱਕ ਆਗੂ ਹੋਣਾ, ਇੱਕ ਗੁਰੂ ਦਾ ਹੋਣਾ ਬਹੁਤ ਜ਼ਰੂਰੀ ਆ। ਅਗਰ ਤੁਹਾਨੂੰ ਆਤਮਿਕ ਮਾਤਾ ਪਿਤਾ ਕਹਿ ਕੇ ਸ਼ਾਂਤੀ ਮਿਲਦੀ, ਉਹਦੇ ਲਈ ਵੀ ਮੈਨੂੰ ਕੋਈ ਪ੍ਰੋਬਲਮ ਨਹੀਂ ਆ। ਅਗਰ ਤੁਹਾਨੂੰ ਲੱਗਦਾ ਕਿ ਤੁਹਾਨੂੰ ਸਪਿਰਚੁਅਲ ਪੇਰੈਂਟਸ ਕਹਿ ਕੇ ਤੁਸੀਂ ਸੈਟੀਸਫਾਈ ਹੁੰਦੇ ਆ, ਕੋਈ ਦਿੱਕਤ ਨਹੀਂ ਆ ਇਹਦੇ ਵਿੱਚ। ਪਰ ਆਪਣੇ ਆਤਮਾ ਉੱਪਰ ਕਿਸੇ ਨੂੰ ਅਖਤਿਆਰ ਨਾ ਦਿਓ। ਪ੍ਰੋਬਲਮ ਇਸ ਚੀਜ਼ ਦੇ ਵਿੱਚ ਆ। ਸਮਝ ਰਹੇ ਹੋ ਇਸ ਗੱਲ ਨੂੰ? ਜੇਕਰ ਤੁਸੀਂ ਗੰਭੀਰਤਾਈ ਦੇ ਨਾਲ ਵਚਨ ਨੂੰ ਸਮਝਣ ਵਾਲਿਆਂ ਦੇ ਵਿੱਚੋਂ, ਤੇ ਤੁਹਾਨੂੰ ਫਿਰ ਯਾਕੂਬ ਤੇ ਏਸਾਊ ਦੀ ਸਟੋਰੀ ਦਾ ਪਤਾ ਹੋਊਗਾ। ਕਿੰਨਿਆਂ ਨੂੰ ਪਤਾ ਆ? ਪਤਾ ਆ, ਹਨਾ? ਮੋਸਟਲੀ ਪਤਾ ਆ। ਤੇ ਉਹਦੇ ਵਿੱਚ ਕੀ ਹੋਇਆ ਸੀਗਾ? ਸਿਰਫ ਬੋਲ ਦੇਣ ਦੇ ਨਾਲ ਹੀ, ਸ਼ਬਦਾਂ ਦੇ ਨਾਲ ਹੀ ਜੇਠੇ ਹੋਣ ਦਾ ਹੱਕ ਜਿਹੜਾ ਆ, ਉਹ ਛੋਟੇ ਨੂੰ ਮਿਲ ਗਿਆ ਸੀਗਾ। ਵੱਡੇ ਦੇ ਜੋ ਅਧਿਕਾਰ ਇਖਤਿਆਰ ਸੀ, ਵੱਡੇ ਨੂੰ ਜੋ ਰਾਈਟਸ ਸੀਗੇ, ਪਿਤਾ ਦੇ ਮੂੰਹ ਚੋਂ ਬਰਕਤਾਂ ਨਿਕਲੀਆਂ, ਜਿਸ ਵੀ ਤਰੀਕੇ ਦੇ ਨਾਲ ਉਹ ਬਰਕਤਾਂ ਲਈਆਂ ਗਈਆਂ ਤੇ ਉਹ ਛੋਟੇ ਉੱਤੇ ਠਹਿਰ ਗਈਆਂ। ਇੱਕ ਵਾਰੀ ਨਹੀਂ, ਦੋ ਵਾਰੀ। ਔਰ ਇਹਦੇ ਬਾਅਦ ਵਿੱਚ ਇੱਕ ਜਗ੍ਹਾ ਤੇ ਵੱਡੇ ਭਰਾ ਨੂੰ ਭੁੱਖ ਲੱਗੀ ਆ ਤੇ ਛੋਟੇ ਭਰਾ ਕੋਲੇ ਬੁੱਧ ਆ, ਤੇ ਉਹ ਕੀ ਕਹਿੰਦਾ? ਕਹਿੰਦਾ, ਤੂੰ ਮੈਨੂੰ ਆਪਣੇ ਜੇਠੇ ਹੋਣ ਦਾ ਹੱਕ ਦੇ ਦੇ। ਤੇ ਵੱਡਾ ਕਾਹਲੀ ਵਿੱਚ ਕੀ ਕਹਿੰਦਾ? ਜਾ, ਤੈਨੂੰ ਦਿੱਤਾ। ਵਾਪਸ ਫੇਰ ਮੂੰਹ ਦੇ ਅੰਗੀਕਾਰ ਦੇ ਨਾਲ ਬਰਕਤ ਜਿਹੜੀ ਆ, ਉਹ ਛੋਟੇ ਕੋਲ ਆ ਗਈ। ਜਾਣਦੇ ਹੋ ਨਾ ਇਸ ਸਟੋਰੀ ਨੂੰ? ਅਰ ਵਚਨ ਕਿਉਂ ਦਰਜ ਆ? ਵਚਨ ਕੀ ਕਹਿੰਦਾ ਆ? ਜਿਹੜਾ ਵਚਨ ਆ, ਬੇਸ਼ੱਕ ਉਹ ਬੀਤ ਚੁੱਕੀਆਂ ਸਟੋਰੀਜ਼ ਨੂੰ ਮੈਂਸ਼ਨ ਕਰ ਰਿਹਾ ਆ, ਪਰ ਉਹ ਤੁਹਾਨੂੰ ਤੇ ਮੈਨੂੰ ਇੱਕ ਨਵੀਂ ਸੇਧ ਦੇਣ ਦੇ ਲਈ ਹੈ, ਇੱਕ ਨਵੀਂ ਸਮਝ ਦੇਣ ਦੇ ਲਈ ਕਿ ਇਦਾਂ ਵੀ ਹੋ ਜਾਂਦਾ ਆ। ਬੋਲ ਦੇਣ ਦੇ ਨਾਲ ਹੀ ਤੁਸੀਂ ਆਪਣੇ ਅਧਿਕਾਰ ਨੂੰ ਗਵਾ ਦਿੰਦੇ ਆ, ਔਰ ਬੋਲ ਦੇਣ ਦੇ ਨਾਲ ਤੁਸੀਂ ਜਾਂ ਕਿਸੇ ਦੇ ਬੋਲੇ ਹੋਏ ਸ਼ਬਦ ਨੂੰ ਆਪਣੇ ਜੀਵਨ ਦੇ ਵਿੱਚ ਲੈ ਲੈਣ ਦੇ ਨਾਲ ਤੁਸੀਂ ਬਰਕਤ ਨੂੰ ਪਾ ਸਕਦੇ ਆ ਜਾਂ ਗਵਾ ਸਕਦੇ ਆ। ਇਹ ਚੀਜ਼ਾਂ ਸਾਨੂੰ ਵਚਨ ਵਿੱਚੋਂ ਹੀ ਸਮਝ ਆਉਂਦੀਆਂ ਆ। ਜਦੋਂ ਤੁਸੀਂ ਕਹਿ ਦਿੱਤਾ ਕਿ ਮੈਂ ਆਪਣੇ ਆਤਮਾ ਉੱਤੇ ਇਹਨੂੰ ਵਸ ਦਿੰਨਾ ਆ, ਤੁਹਾਡਾ ਆਤਮਾ ਤੁਹਾਡੇ ਵੱਸ ਵਿੱਚ ਨਹੀਂ ਰਹਿਣਾ। ਹੁਣ ਬੜੀ ਇਮਾਨਦਾਰੀ ਦੇ ਨਾਲ ਕੁਝ ਸਵਾਲਾਂ ਦੇ ਤੁਸੀਂ ਜਵਾਬ ਦੇਣੇ ਆ, ਬਹੁਤ ਇਮਾਨਦਾਰੀ ਦੇ ਨਾਲ। ਕਿੰਨਿਆਂ ਨੂੰ ਇਹ ਚੀਜ਼ ਮਹਿਸੂਸ ਹੁੰਦੀ ਆ ਕਈ ਵਾਰੀ ਕਿ ਕੋਈ ਜਣਾ ਉਹਨਾਂ ਨੂੰ ਦੇਖ ਰਿਹਾ ਆ, ਪਰ ਉੱਥੇ ਕੋਈ ਇਨਸਾਨ ਨਹੀਂ ਹੁੰਦਾ, ਪਰ ਉਹਨਾਂ ਨੂੰ ਇਦਾਂ ਮਹਿਸੂਸ ਹੁੰਦਾ ਜਿਵੇਂ ਉਹਨਾਂ ਨੂੰ ਕੋਈ ਦੇਖ ਰਿਹਾ ਆ? ਹੱਥ ਖੜੇ ਕਰਕੇ ਦੱਸੋ ਵੀ ਕਿੰਨਿਆਂ ਨਾਲ ਇਦਾਂ ਹੁੰਦਾ ਆ? ਬੜੀ ਇਮਾਨਦਾਰੀ ਦੇ ਨਾਲ ਜਵਾਬ ਦਿਓ। ਦੇਖੋ, ਕਾਫੀ ਲੋਕੀ ਹਨਾ, ਇੱਧਰ ਵੀ ਇੱਧਰ ਵੀ, ਵੀ ਤੁਹਾਡੇ ਨਾਲ ਇਹ ਚੀਜ਼ਾਂ ਹੁੰਦੀਆਂ, ਹੱਥ ਹੇਠਾਂ ਕਰ ਲਓ। ਜਦੋਂ ਤੁਸੀਂ ਉੱਥੇ ਵੇਖਦੇ, ਉੱਥੇ ਕੋਈ ਹੁੰਦਾ ਨਹੀਂ, ਪਰ ਤੁਹਾਨੂੰ ਲੱਗਦਾ ਕੋਈ ਪਿਛਲੇ ਪਾਸੇ ਖੜਾ ਆ, ਕੋਈ ਸਾਈਡ ਤੇ ਖੜਾ ਤੁਹਾਨੂੰ ਦੇਖ ਰਿਹਾ ਆ। ਇਹ ਕੀ ਆ? ਅਸਲ ਵਿੱਚ ਬਹੁਤ ਧਿਆਨ ਨਾਲ ਸੁਣਿਓ, ਅਸਲ ਵਿੱਚ ਇਸੇ ਸੰਸਾਰ ਦੇ ਉੱਤੇ, ਇਸੇ ਧਰਤੀ ਦੇ ਉੱਤੇ ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਆ ਜਿਹੜੀਆਂ ਐਗਜ਼ਿਸਟ ਕਰਦੀਆਂ ਆ, ਜਿਨ੍ਹਾਂ ਦੀ ਹੋਂਦ ਹੈਗੀ ਆ, ਪਰ ਉਹ ਨਜ਼ਰ ਨਹੀਂ ਆਉਂਦੀਆਂ। ਔਰ ਇਸ ਚੀਜ਼ ਦਾ ਪ੍ਰਮਾਣ ਪਵਿੱਤਰ ਬਾਈਬਲ ਦਿੰਦਾ ਹੈ। ਵਚਨ ਵਿੱਚ ਲਿਖਿਆ, ਸਭ ਕੁਝ ਪਰਮੇਸ਼ਵਰ ਤੋਂ ਉਤਪਤ ਹੋਇਆ, ਕੀ ਦਿਸਣ ਵਾਲਾ ਤੇ ਕੀ ਨਾ ਦਿਸਣ ਵਾਲਾ। It mean there are something ਜੋ ਇਨਵਿਜ਼ੀਬਲ ਆ। ਕੁਛ ਹੈਗੀਆਂ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਨਜ਼ਰ ਨਹੀਂ ਆਉਂਦੀਆਂ, ਤਾਂ ਹੀ ਤਾਂ ਲਿਖਿਆ ਦਿਸਣ ਵਾਲੀਆਂ ਤੇ ਨਾ ਦਿਸਣ ਵਾਲੀਆਂ। ਇਹੋ ਜਿਹੀਆਂ ਸ਼ਕਤੀਆਂ ਹੈਗੀਆਂ ਆ ਜਿਹੜੀਆਂ ਨਹੀਂ ਦਿਸਦੀਆਂ, ਪਰ ਜਦੋਂ ਤੁਸੀਂ ਸਪਿਰਿਟ ਵਿੱਚ ਸੈਂਸਿਟਿਵ ਹੋ ਜਾਂਦੇ ਆ, ਸੰਵੇਦਨਸ਼ੀਲ ਹੋ ਜਾਂਦੇ ਆ, ਸਪਿਰਿਟ ਕੌਨਸ਼ੀਅਸ ਹੋ ਜਾਂਦੇ ਆ, ਆਤਮਾ ਨੂੰ ਤੁਸੀਂ ਮਹਿਸੂਸ ਕਰਨ ਲੱਗ ਜਾਂਦੇ ਆ, ਤਾਂ ਤੁਹਾਡੀ ਫ੍ਰੀਕੁਐਂਸੀ ਜਿਹੜੀ ਆ ਉਹ ਹਾਈ ਹੋ ਜਾਂਦੀ ਆ। ਤੇ ਜਦੋਂ ਕੋਈ ਹੋਰ ਫ੍ਰੀਕੁਐਂਸੀ, ਹੋਰ ਊਰਜਾ, ਹੋਰ ਗਤੀ ਵਾਲੀ ਊਰਜਾ ਜਿਹੜੀ ਆ ਉਹ ਤੁਹਾਡੇ ਲਾਗੇ ਆਉਂਦੀ ਆ, ਤੇ ਤੁਹਾਨੂੰ ਮਹਿਸੂਸ ਹੋਣ ਲੱਗ ਜਾਂਦਾ ਆ ਕਿ ਕੋਈ ਕੁਛ ਤਾਂ ਹੈਗਾ ਆ ਇੱਥੇ, ਕੋਈ ਮੈਨੂੰ ਦੇਖ ਰਿਹਾ ਆ ਜਾਂ ਕੋਈ ਮੇਰਾ ਪਿੱਛਾ ਕਰ ਰਿਹਾ ਆ, ਜਦ ਕਿ ਉਹ ਇਨਵਿਜ਼ੀਬਲ ਆ, ਤੁਹਾਨੂੰ ਨਜ਼ਰ ਨਹੀਂ ਆ ਰਿਹਾ। ਮੈਨੂੰ ਪਤਾ ਇੱਥੇ ਬਹੁਤ ਸਾਰੇ ਲੋਕੀ ਆ ਜਿਨ੍ਹਾਂ ਨੂੰ ਪੈੜ, ਲਾਈਕ ਉਹ ਤੁਰੇ ਜਾਂਦੇ ਆ ਤੇ ਉਹਨਾਂ ਨੂੰ ਲੱਗਦਾ ਕਿ ਕੋਈ ਉਹਨਾਂ ਦਾ ਪਿੱਛਾ ਕਰ ਰਿਹਾ ਆ। ਔਰ ਬਹੁਤ ਸਾਰੇ ਆ ਜਦੋਂ ਉਹ ਘਰ ਦੇ ਵਿੱਚ ਵੀ ਇਕੱਲੇ ਹੁੰਦੇ ਆ, ਉਦੋਂ ਵੀ ਉਹਨਾਂ ਨੂੰ ਲੱਗਦਾ ਆ ਜਿੱਦਾਂ ਕੋਈ ਜਣਾ ਉਹਨਾਂ ਨੂੰ ਬਨੇਰੇ ਤੋਂ ਦੇਖੀ ਜਾਂਦਾ ਆ, ਸਾਈਡ ਤੇ ਖੜਾ ਦੇਖੀ ਜਾਂਦਾ। ਉਹਨਾਂ ਨੂੰ ਇਹ ਚੀਜ਼ਾਂ ਬਹੁਤ ਜ਼ਿਆਦਾ ਮਹਿਸੂਸ ਹੁੰਦੀਆਂ ਆ।
ਪਰ ਜਦੋਂ ਕਿਸੇ ਨੂੰ ਦੱਸਦੇ ਆ ਕਿਸੇ ਹੋਰ ਨੂੰ, ਉਹ ਨਹੀਂ ਨਜ਼ਰ ਆ ਰਹੀਆਂ, ਇਸ ਲਈ ਉਹਨਾਂ ਤੇ ਕੋਈ ਯਕੀਨ ਨਹੀਂ ਕਰਦਾ। ਇਹ ਆਤਮਿਕ ਦੁਨੀਆ ਆ। ਸਰੀਰਕ ਤੇ ਆਤਮਿਕ ਦੁਨੀਆ ਇਸੇ ਧਰਤੀ ਦੇ ਉੱਤੇ ਹੀ ਆ, ਇੱਕ ਹੀ ਸਮੇਂ ਦੇ ਵਿੱਚ ਚੱਲ ਰਹੀ ਆ। ਤੁਹਾਨੂੰ ਮੇਰੀ ਸਮਝ ਆ ਰਹੀ ਆ ਨਾ? ਓਕੇ, ਸੋ ਸਮਝ ਆਉਣਾ ਬਹੁਤ ਜ਼ਰੂਰੀ ਆ। ਦੇਖੋ, ਵਚਨ ਸਾਨੂੰ ਇਦਾਂ ਕਹਿੰਦਾ ਆ ਕਿ ਪਰਮੇਸ਼ਵਰ ਨੇ ਸਾਨੂੰ ਸਾਰੀਆਂ ਚੀਜ਼ਾਂ ਉੱਤੇ ਅਧਿਕਾਰ ਦਿੱਤਾ ਆ, ਚਾਹੇ ਅਸਮਾਨ ਦੀਆਂ ਆ, ਚਾਹੇ ਧਰਤੀ ਦੀਆਂ ਤੇ ਚਾਹੇ ਪਾਣੀ ਦੀਆਂ। ਸੋ ਹਰੇਕ ਉਹ ਚੀਜ਼, ਚਾਹੇ ਦਿਸਣ ਵਾਲੀ ਨਾ ਦਿਸਣ ਵਾਲੀ, ਜੇ ਉਹ ਧਰਤੀ ਤੇ ਆ, ਅਸਮਾਨ ਦੇ ਵਿੱਚ ਆ ਜਾਂ ਪਾਣੀ ਦੀ ਆ, ਤੁਹਾਡੇ ਕੋਲੇ ਉਹਦੇ ਉੱਤੇ ਅਧਿਕਾਰ ਹੈ। ਅਰੇ ਦੂਜੀ ਚੀਜ਼ ਕਿ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਆ, ਉਹਦੇ ਬਾਰੇ ਵਿੱਚ ਵਚਨ ਕਹਿੰਦਾ ਅਸੀਂ ਇੱਕ ਆਤਮਿਕ ਯੁੱਧ ਦੇ ਅੰਦਰ ਆ। ਇਹਨੂੰ ਸਪਿਰਚੁਅਲ ਵਾਰਫੇਅਰ ਕਿਹਾ ਜਾਂਦਾ ਆ, ਆਤਮਿਕ ਲੜਾਈ। ਦੇਖੋ, ਅਗਰ ਤੁਸੀਂ ਅੱਜ ਦੇ ਵਚਨ ਨੂੰ ਪਕੜ ਲਿਆ ਧਿਆਨ ਦੇ ਨਾਲ, ਤੁਹਾਡੀ ਸਮਝ ਵਿੱਚ ਪੈ ਗਿਆ, ਤੇ ਮੈਂ ਪਰਮੇਸ਼ਵਰ ਦੀ ਦਾਸੀ ਪਰਮੇਸ਼ਵਰ ਦੇ ਉੱਤੇ ਈਮਾਨ ਰੱਖ ਕੇ ਇਹ ਕਹਿੰਨੀ ਕਿ ਅੱਜ ਤੁਹਾਡੇ ਵਿੱਚੋਂ ਇੱਕ ਵੀ ਦੁਸ਼ਟ ਆਤਮਾ ਦਾ ਜਕੜਿਆ ਨਹੀਂ ਰਹੂਗਾ। ਇੱਕ ਇੱਕ ਜਣਾ ਅੱਜ ਦੁਸ਼ਟ ਆਤਮਾ ਤੋਂ ਆਜ਼ਾਦ ਹੋ ਜਾਊਗਾ ਔਰ ਹਮੇਸ਼ਾ ਲਈ ਹੋ ਜਾਊਗਾ, ਅਗਰ ਅੱਜ ਦਾ ਵਚਨ ਤੁਹਾਡੀ ਪਕੜ ਦੇ ਵਿੱਚ ਆ ਗਿਆ। ਸੋ ਇਸ ਲਈ ਬਹੁਤ ਹੀ ਅਵੇਅਰ ਹੋ ਕੇ, ਜਾਗ ਕੇ, ਕੰਨ ਖੋਲ ਕੇ, ਸਰੀਰ ਦੇ ਤੇ ਦਿਲ ਦੇ ਕੰਨ ਖੋਲ ਕੇ ਸੁਣਿਓ ਅੱਜ ਦੇ ਵਚਨ ਨੂੰ। ਅਸੀਂ ਇੱਕ ਆਤਮਿਕ ਯੁੱਧ ਦੇ ਅੰਦਰ ਹਾਂ। ਹੁਣ ਜਦੋਂ ਅਸੀਂ ਆਤਮਿਕ ਯੁੱਧ ਦੇ ਅੰਦਰ ਹਾਂ ਤੇ ਸਾਡੇ ਹਥਿਆਰ ਵੀ ਆਤਮਿਕ ਹੋਣਗੇ, ਤੇ ਪਰਮੇਸ਼ਵਰ ਨੇ ਉਹ ਆਤਮਿਕ ਹਥਿਆਰ ਸਾਨੂੰ ਦੇ ਦਿੱਤੇ ਆ, ਜਿਨ੍ਹਾਂ ਨੂੰ ਥੋੜੀ ਦੇਰ ਬਾਅਦ ਅਸੀਂ ਡਿਸਕਸ ਕਰਾਂਗੇ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਜਿਹੜਾ ਵਿਸ਼ਾ ਆ ਉਹਨੂੰ ਚੰਗੀ ਤਰ੍ਹਾਂ ਖੋਲ ਕੇ ਦੱਸਣਾ ਚਾਹੁੰਦੀ ਆ। ਜਦੋਂ ਤੁਸੀਂ ਕਿਸੇ ਨੂੰ ਸਰੈਂਡਰ ਕਰ ਦਿੰਦੇ ਹੋ ਆਪਣਾ ਆਤਮਾ, ਤੁਹਾਨੂੰ ਪਤਾ ਫਿਰ ਉਹ ਤੁਹਾਨੂੰ ਆਪਣੇ ਕੰਟਰੋਲ ਵਿੱਚ ਕਰਨ ਲੱਗ ਜਾਂਦਾ ਆ। ਜਦੋਂ ਤੁਸੀਂ ਕਿਸੇ ਇਨਸਾਨ ਨੂੰ ਆਪਣਾ ਆਤਮਿਕ ਜੋ ਵੀ ਤੁਸੀਂ ਸਮਝਦੇ ਆ, ਮੈਨੂੰ ਨਹੀਂ ਪਤਾ ਕਿ ਇਸ ਲੈਵਲ ਤੇ ਜਾ ਕੇ ਕੀ ਸਮਝਦੇ ਆ, ਸਮਝਦਾਰ ਲਈ ਬਹੁਤ ਇਸ਼ਾਰਾ ਹੀ ਜਿਹੜਾ ਹੈ ਉਹ ਸਭ ਕੁਝ ਬਿਆਨ ਕਰ ਜਾਂਦਾ ਆ। ਦੇਖੋ, ਉਹ ਤੁਹਾਡੇ ਸਪਿਰਿਟ ਨੂੰ ਕੰਟਰੋਲ ਕਰਨ ਦੇ ਲੀਗਲ ਆਥੋਰਾਈਜ਼ ਹੋ ਜਾਂਦੇ ਆ। ਉਹ ਕਹਿ ਲਓ ਕਿ ਕਾਨੂੰਨੀ ਅਧਿਕਾਰੀ ਬਣ ਜਾਂਦੇ ਆ ਕਿ ਉਹ ਤੁਹਾਡੇ ਆਤਮਾ ਨੂੰ ਜੋ ਮਰਜ਼ੀ ਕਹਿ ਸਕਣ, ਜਿਵੇਂ ਮਰਜ਼ੀ ਚਲਾ ਸਕਣ, ਕਿਉਂਕਿ ਤੁਸੀਂ ਆਪਣੇ ਮਨ ਨਾਲ ਆਪਣਾ ਆਤਮਾ ਉਹਨਾਂ ਦੇ ਹੱਥਾਂ ਵਿੱਚ ਦੇ ਦਿੱਤਾ। ਸਮਝ ਆ ਰਹੀ ਹੈ? ਜਦੋਂ ਤੁਸੀਂ ਆਪਣੀ ਇੱਛਾ ਦੇ ਨਾਲ ਆਪਣਾ ਆਤਮਾ ਕਿਸੇ ਦੇ ਹੱਥਾਂ ਵਿੱਚ ਦੇ ਦਿੱਤਾ, ਹੁਣ ਉਹ ਕੀ ਕਰਦੇ ਆ? ਤੁਹਾਡੀ ਸੋਚ ਹੁਣ ਤੁਹਾਨੂੰ ਨਹੀਂ ਚਲਾਉਂਦੀ, ਕੋਈ ਹੋਰ ਸੋਚ ਤੁਹਾਨੂੰ ਆਪਰੇਟ ਕਰ ਰਹੀ ਆ। ਤੁਹਾਡੇ ਆਤਮਾ ਉੱਤੇ ਤੁਹਾਡਾ ਵੱਸ ਨਹੀਂ ਰਿਹਾ। ਜਿਹਦੇ ਹੱਥਾਂ ਵਿੱਚ ਤੁਸੀਂ ਆਪਣਾ ਆਤਮਾ ਦੇ ਦਿੱਤਾ, ਹੁਣ ਜੋ ਉਹ ਚਾਹੁੰਦਾ ਹੈ ਤੁਸੀਂ ਉਹੀ ਸੋਚਦੇ ਆ, ਜੋ ਉਹ ਚਾਹੁੰਦਾ ਆ ਉਹੀ ਤੁਸੀਂ ਕਰਦੇ ਆ, ਜੋ ਉਹ ਚਾਹੁੰਦਾ ਆ ਉਹੀ ਤੁਸੀਂ ਬੋਲਦੇ ਆ, ਔਰ ਜਿੱਥੇ ਉਹ ਤੁਹਾਨੂੰ ਚਾਹੁੰਦਾ ਆ ਉੱਥੇ ਹੀ ਤੁਸੀਂ ਜਾਂਦੇ ਆ। ਸਿਰਫ ਇੱਥੋਂ ਤੱਕ ਹੀ ਨਹੀਂ, ਉਹ ਸਿਰਫ ਇੰਨੀਆਂ ਚੀਜ਼ਾਂ ਨੂੰ ਹੀ ਕੰਟਰੋਲ ਨਹੀਂ ਕਰਦਾ, ਇੱਥੋਂ ਤੱਕ ਕਿ ਜਦੋਂ ਤੁਸੀਂ ਆਪਣਾ ਆਤਮਾ ਕਿਸੇ ਇਨਸਾਨ ਦੇ ਹੱਥਾਂ ਵਿੱਚ ਜਾਂ ਕਿਸੇ ਵੀ ਸਪਿਰਚੁਅਲ ਚੀਜ਼ ਦੇ ਹੱਥਾਂ ਵਿੱਚ ਦੇ ਦਿੰਦੇ ਆ, ਫਿਰ ਉਹ ਤੁਹਾਡੀ ਫਾਈਨੈਂਸ ਨੂੰ, ਮਤਲਬ ਤੁਹਾਡੇ ਧਨ ਦੌਲਤ ਨੂੰ ਵੀ ਕੰਟਰੋਲ ਕਰਦਾ ਆ, ਤੁਹਾਡੇ ਇਮੋਸ਼ਨਸ ਨੂੰ ਕੰਟਰੋਲ ਕਰਦਾ ਆ, ਤੁਹਾਡਾ ਸਿਰ ਤੋਂ ਲੈ ਕੇ ਪੈਰਾਂ ਦੀਆਂ ਤਲੀਆਂ ਤੱਕ ਸਾਰਾ ਕੰਟਰੋਲ ਉਹਦੇ ਹੱਥਾਂ ਵਿੱਚ ਚਲਿਆ ਜਾਂਦਾ ਆ। Because ਆਤਮਾ ਤੋਂ ਬਿਨਾਂ ਸਰੀਰ ਮੁਰਦਾ ਆ ਤੇ ਆਤਮਾ ਸਰੀਰ ਨੂੰ ਚਲਾਉਂਦਾ ਆ। ਸੋ ਜਿੱਦਾਂ ਆਤਮਾ ਨੇ ਚੱਲਣਾ ਆ, ਸਰੀਰ ਨੇ ਉਦਾਂ ਹੀ ਚੱਲਣਾ ਆ। ਕਈ ਵਾਰੀ ਤੁਹਾਡੇ ਲਈ ਕੋਈ ਜਣਾ ਪ੍ਰਾਰਥਨਾ ਕਰ ਰਿਹਾ ਹੁੰਦਾ ਆ ਤੁਹਾਡੀ ਆਜ਼ਾਦੀ ਲਈ, ਜਿਹਦੀ ਪਕੜ ਵਿੱਚ ਇਹ ਗੱਲ ਆ ਗਈ ਕਿ ਹੁਣ ਇਹਦਾ ਇਹਦੇ ਉੱਤੇ ਅਧਿਕਾਰ ਨਹੀਂ ਰਿਹਾ, ਇਖਤਿਆਰ ਨਹੀਂ ਰਿਹਾ, ਪਰ ਇਹਨੂੰ ਕੋਈ ਹੋਰ ਪਾਵਰ ਜਿਹੜੀ ਆ ਉਹ ਕੰਟਰੋਲ ਕਰ ਰਹੀ ਆ, ਤਾਂ ਤੁਹਾਡਾ ਕੋਈ ਫੈਮਿਲੀ ਮੈਂਬਰ ਜਾਂ ਤੁਹਾਡਾ ਕੋਈ ਚਹੇਤਾ ਤੁਹਾਡੇ ਲਈ ਪ੍ਰਾਰਥਨਾ ਕਰਨੀ ਸ਼ੁਰੂ ਕਰਦਾ ਤੁਹਾਡੀ ਡਿਲੀਵਰੈਂਸ ਦੇ ਲਈ, ਤਾਂ ਕਦੀ ਕਦੀ ਤੁਹਾਡਾ ਮਨ ਕਰਦਾ ਆ ਉੱਥੋਂ ਛੁੱਟਣ ਦਾ। ਕਲੀਸਿਆ, ਸਮਝ ਆ ਰਹੀ ਆ ਨਾ? ਓਕੇ। ਕਈ ਵਾਰੀ ਤੁਹਾਡਾ ਉੱਥੋਂ ਨਿਕਲਣ ਦਾ ਮਨ ਕਰਦਾ ਆ, ਤੁਹਾਡਾ ਉੱਥੋਂ ਛੁੱਟਣ ਦਾ ਮਨ ਕਰਦਾ ਆ, ਪਰ ਤੁਸੀਂ ਆਪਣਾ ਆਤਮਾ ਉਹਦੇ ਹੱਥ ਵਿੱਚ ਦੇ ਚੁੱਕੇ ਆ, ਇਸ ਲਈ ਉਹ ਤੁਹਾਡੇ ਆਤਮਾ ਨੂੰ ਡਰਾਉਂਦਾ ਆ, ਤੁਹਾਡੇ ਆਤਮਾ ਨੂੰ ਧਮਕਾਉਂਦਾ ਆ, ਤੇ ਤੁਸੀਂ ਸਹਿਮ ਜਾਂਦੇ ਆ, ਔਰ ਚਾਹ ਕੇ ਵੀ ਤੁਸੀਂ ਉੱਥੋਂ ਨਹੀਂ ਨਿਕਲ ਪਾਉਂਦੇ ਜਿੱਥੋਂ ਤੁਸੀਂ ਨਿਕਲਣਾ ਚਾਹੁੰਦੇ ਹੋ। ਇੰਨੇ ਬੁਰੀ ਤਰ੍ਹਾਂ ਤੁਸੀਂ ਫਸ ਜਾਂਦੇ ਹੋ।
ਅਰ ਤੁਸੀਂ ਆਪਣਾ ਆਤਮਾ ਉਹਦੇ ਹੱਥਾਂ ਵਿੱਚ ਦਿੱਤਾ, ਇਸ ਲਈ ਉਹ ਅਧਿਕਾਰੀ ਬਣ ਗਿਆ ਕਿ ਹੁਣ ਉਹ ਤੁਹਾਡੇ ਆਤਮਾ ਨੂੰ ਨਚਾਵੇ। ਔਰ ਉਹ ਨਚਾਉਂਦੇ ਆ। ਤੁਸੀਂ ਚਾਹੁੰਦੇ ਹੋ ਕੁਛ ਕਰਨਾ, ਪਰ ਉਹ ਤੁਹਾਡੇ ਤੋਂ ਕੁਛ ਕਰਾਉਂਦੇ, ਇੱਥੋਂ ਤੱਕ ਕਿ ਤੁਸੀਂ ਆਪਣਾ ਘਰ ਬਾਰ ਵੇਚ ਕੇ ਵੀ ਕਿਸੇ ਨੂੰ ਦੇਣ ਨੂੰ ਤਿਆਰ ਹੋ ਸਕਦੇ ਆ। ਇੱਥੋਂ ਤੱਕ ਵੀ ਤੁਹਾਡੇ ਆਤਮਾ ਨੂੰ ਜਿਹੜਾ ਆ ਕੰਟਰੋਲ ਕਰਕੇ ਆਪਰੇਟ ਕੀਤਾ ਜਾਂਦਾ ਹੈ। ਇੱਥੋਂ ਤੱਕ ਕਿ ਤੁਹਾਨੂੰ ਆਪਣੇ ਪਰਿਵਾਰ ਨਾਲੋਂ ਵੀ ਚੰਗਾ ਉਹ ਸ਼ਖਸ ਲੱਗਣਾ ਸ਼ੁਰੂ ਹੋ ਜਾਂਦਾ ਆ, ਤੁਹਾਨੂੰ ਆਪਣੇ ਬੱਚਿਆਂ ਨਾਲੋਂ ਵੀ ਜ਼ਿਆਦਾ ਪਿਆਰਾ ਉਹ ਲੱਗਦਾ ਆ ਜਾਂ ਲੱਗਦੀ ਆ, ਜੋ ਵੀ ਜਿਹਨੂੰ ਵੀ ਤੁਸੀਂ ਆਪਣਾ ਆਤਮਾ ਸੌਂਪਿਆ ਆ। ਤੁਸੀਂ ਆਪਣੀ ਪਤਨੀ ਦੀ ਪਰਵਾਹ ਨਹੀਂ ਕਰਦੇ, ਤੁਸੀਂ ਆਪਣੇ ਪਤੀ ਦੀ ਪਰਵਾਹ ਨਹੀਂ ਕਰਦੇ, ਤੁਸੀਂ ਆਪਣੇ ਰਿਸ਼ਤਿਆਂ ਦੀ ਪਰਵਾਹ ਨਹੀਂ ਕਰਦੇ। ਉਹ ਤੁਹਾਨੂੰ ਤੁਹਾਡੇ ਘਰ ਨਾਲੋਂ ਵੀ ਤੋੜ ਦਿੰਦਾ ਆ, ਉਹ ਤੁਹਾਨੂੰ ਤੁਹਾਡੇ ਰਿਸ਼ਤਿਆਂ ਨਾਲੋਂ ਤੋੜ ਦਿੰਦਾ ਆ। ਔਰ ਤੁਸੀਂ ਉਹਦੇ ਬਦਲੇ ਆਪਣਾ ਘਰ ਪਰਿਵਾਰ ਛੱਡ ਕੇ ਤੁਸੀਂ ਇੱਕ ਗਿਆ ਗੁਜ਼ਰਿਆ ਜੀਵਨ ਜੀਣ ਦੇ ਲਈ ਤਿਆਰ ਹੋ ਜਾਂਦੇ ਆ। ਇਸ ਲੈਵਲ ਤੇ ਉਹ ਤੁਹਾਡੇ ਆਤਮਾ ਨੂੰ ਕੰਟਰੋਲ ਕਰਦਾ ਆ। ਇਹਦਾ ਮਤਲਬ ਇਹ ਨਹੀਂ ਆ ਕਿ ਤੁਹਾਨੂੰ ਭੁੱਲ ਜਾਂਦਾ ਕਿ ਮੇਰੇ ਕੋਲੇ ਬੱਚੇ ਆ, ਮੇਰੇ ਕੋਲੇ ਪਤੀ ਆ ਜਾਂ ਕੁਛ, ਸਭ ਕੁਛ ਆ, ਪਰ ਉਹਨੇ ਤੁਹਾਨੂੰ ਤੋੜ ਦਿੱਤਾ ਉਹਦੇ ਨਾਲੋਂ। ਹੁਣ ਤੁਹਾਨੂੰ ਚਾਰ ਚੁਫੇਰੇ ਉਹੀ ਨਜ਼ਰ ਆਉਂਦਾ ਆ। ਸੁਪਨਿਆਂ ਵਿੱਚ ਵੀ ਉਹ ਤੁਹਾਡੇ ਐਂਟਰ ਕਰ ਸਕਦਾ, ਕਿਉਂਕਿ ਤੁਸੀਂ ਉਹਨੂੰ ਰਾਹ ਦਿੱਤਾ ਆ। ਉਹ ਸੁਪਨਿਆਂ ਵਿੱਚ ਆਣ ਕੇ ਤੁਹਾਡੇ ਨਾਲ ਗੱਲਾਂ ਕਰੇ, ਤੁਹਾਨੂੰ ਧਮਕਾਵੇ ਜਾਂ ਤੁਹਾਨੂੰ ਖੁਸ਼ ਕਰੇ, ਜੋ ਉਹਦਾ ਮਨ ਕਰਦਾ ਉਹ ਕਰਦਾ ਆ। ਔਰ ਇੱਥੋਂ ਤੱਕ ਸੁਪਨਿਆਂ ਵਿੱਚ ਆਣ ਕੇ ਉਹ ਤੁਹਾਡੀ ਲਾਈਫ ਨੂੰ ਬਦਲ ਰਿਹਾ ਆ ਖਰਾਬੀ ਵਾਲੇ ਪਾਸੇ ਨੂੰ, ਕਿ ਤੁਸੀਂ ਆਤਮਿਕ ਰੀਤੀ ਨਾਲ ਅੰਨ੍ਹੇ ਹੋ ਜਾਂਦੇ ਆ। ਹੁਣ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਕੀ ਕੀਤਾ ਜਾਣਾ ਚਾਹੀਦਾ ਆ? ਜਿਨ੍ਹਾਂ ਨੇ ਅਜੇ ਤੱਕ ਆਪਣੇ ਆਤਮਾ ਨੂੰ ਕਿਸੇ ਮਨੁੱਖ ਦੇ ਹੱਥਾਂ ਵਿੱਚ ਨਹੀਂ ਦਿੱਤਾ, ਉਹ ਆਪਣੇ ਆਤਮਾ ਨੂੰ ਪਰਮੇਸ਼ਵਰ ਦੇ ਹੱਥਾਂ ਵਿੱਚ ਦੇ ਦੇਣ। ਕਿਉਂਕਿ ਵਚਨ ਵਿੱਚ ਲਿਖਿਆ, ਮੇਰੇ ਹੱਥ ਵਿੱਚੋਂ ਕੋਈ ਤੁਹਾਨੂੰ ਖੋਹ ਨਹੀਂ ਸਕਦਾ। ਔਰ ਸਰਵ ਸ਼ਕਤੀਮਾਨ ਪਰਮੇਸ਼ਵਰ ਹੀ ਉਹ ਭਲਾਈ ਕਰਨ ਵਾਲਾ ਪਰਮੇਸ਼ਵਰ ਆ, ਜਿਹੜਾ ਹਮੇਸ਼ਾ ਤੁਹਾਡੇ ਆਤਮਾ ਨੂੰ ਚੰਗੇ ਪਾਸੇ ਤੋਰਦਾ ਆ, ਤੁਹਾਨੂੰ ਚਾਨਣ ਵਿੱਚ ਲੈ ਕੇ ਜਾਂਦਾ ਆ। ਕਿਉਂਕਿ ਉਹਨੇ ਤੁਹਾਡੇ ਆਤਮਾ ਨੂੰ ਕਿੱਧਰ ਨੂੰ ਤੋਰਨਾ? ਜੋ ਬਾਣੀ ਵਿੱਚ ਲਿਖਿਆ ਆ, ਉਧਰ ਨੂੰ ਹੀ ਉਹਨੇ ਤੋਰਨਾ ਆ। ਕਿਉਂਕਿ ਬਾਣੀ ਕੀ ਆ? ਪਰਮੇਸ਼ਵਰ ਦੇ ਮਨ ਦੀਆਂ ਗੱਲਾਂ। ਬਾਣੀ ਵਿੱਚ ਲਿਖਿਆ, ਪਤਨੀਓ, ਆਪਣੇ ਪਤੀਆਂ ਦੇ ਅਧੀਨ ਹੋਵੋ। ਹੁਣ ਇੱਕ ਪਤਨੀ ਆ, ਉਹਨੇ ਆਪਣਾ ਆਤਮਾ ਪਰਮੇਸ਼ਵਰ ਦੇ ਹੱਥਾਂ ਵਿੱਚ ਦੇ ਦਿੱਤਾ, ਤੇ ਪਰਮੇਸ਼ਵਰ ਇੱਕ ਪਤਨੀ ਦੇ ਆਤਮਾ ਨੂੰ ਕਿੱਧਰ ਨੂੰ ਤੋਰੂਗਾ?
ਪਤੀ ਦੀ ਅਧੀਨਗੀ ਦੇ ਵੱਲ ਨੂੰ। ਇੱਕ ਪਰਮੇਸ਼ਵਰ ਦਾ ਜਨ ਆ, ਉਹਨੇ ਆਪਣਾ ਆਤਮਾ ਪਰਮੇਸ਼ਵਰ ਦੇ ਹੱਥਾਂ ਵਿੱਚ ਦੇ ਦਿੱਤਾ, ਤਾਂ ਪਰਮੇਸ਼ਵਰ ਆਪਣੇ ਜਨ ਦੇ ਆਤਮਾ ਨੂੰ ਕਿੱਧਰ ਨੂੰ ਤੋਰੂਗਾ? ਸੱਚਾਈ ਵੱਲ ਨੂੰ, ਧਾਰਮਿਕਤਾ ਵੱਲ ਨੂੰ, ਵਫਾਦਾਰੀ ਵੱਲ ਨੂੰ। ਉਹਦੇ ਅੰਦਰ ਦਇਆ ਆਊਗੀ, ਰਹਿਮ ਆਊਗਾ। ਪਰਮੇਸ਼ਵਰ ਨੇ ਆਪਣਾ ਸੁਭਾਅ ਪਾਉਣਾ ਸ਼ੁਰੂ ਕਰ ਦੇਣਾ ਹੈ। ਇਸ ਲਈ ਤੁਸੀਂ ਸਾਫ਼-ਸਾਫ਼ ਫਰਕ ਦੇਖ ਸਕਦੇ ਆ ਉਹਨਾਂ ਲੋਕਾਂ ਦੇ ਅੰਦਰ ਜਿਨ੍ਹਾਂ ਨੇ ਆਪਣਾ ਆਤਮਾ ਕਿਸੇ ਇਨਸਾਨ ਦੇ ਹੱਥਾਂ ਵਿੱਚ ਦੇ ਦਿੱਤਾ ਆ, ਔਰ ਉਹਨਾਂ ਦੇ ਜੀਵਨ ਦੇ ਅੰਦਰ ਜਿਨ੍ਹਾਂ ਨੇ ਆਪਣਾ ਆਤਮਾ ਪਰਮੇਸ਼ਵਰ ਦੇ ਹੱਥਾਂ ਵਿੱਚ ਦਿੱਤਾ ਆ। ਜਿਨ੍ਹਾਂ ਨੇ ਆਪਣਾ ਆਤਮਾ ਇਨਸਾਨ ਦੇ ਹੱਥਾਂ ਵਿੱਚ ਦਿੱਤਾ ਆ, ਉਹ ਪਰਮੇਸ਼ਵਰ ਦੀ ਸਿਫਤ ਕੋਈ ਨਹੀਂ ਕਰਦੇ, ਉਹ ਪਰਮੇਸ਼ਵਰ ਦੀ ਮਹਿਮਾ ਬਿਲਕੁਲ ਨਹੀਂ ਕਰਦੇ। ਉਹ ਸਿਰਫ ਉਸ ਇਨਸਾਨ ਦੀਆਂ ਹੀ ਗੱਲਾਂ ਕਰੀ ਜਾਣਗੇ ਕਿ ਉਹ ਇਦਾਂ ਆ, ਇਦਾਂ ਆ, ਬੋਲਣਾ ਇਦਾਂ ਆ, ਉਹਦਾ ਬਹਿਣਾ ਉੱਠਣਾ ਇਦਾਂ, ਜੋ ਵੀ ਕਰਕੇ ਘੇਰ ਘੇਰ ਕੇ ਉਸ ਇਨਸਾਨ ਤੇ ਗੱਲ ਲਿਆਉਣਗੇ। ਉੱਥੋਂ ਤੁਹਾਨੂੰ ਪਤਾ ਲੱਗ ਜਾਏਗਾ ਕਿ ਇਹਨਾਂ ਦਾ ਆਤਮਾ ਜਿਹੜਾ ਆ ਉਹ ਅੰਡਰ ਕੰਟਰੋਲ ਹੋ ਗਿਆ ਇਸ ਇਨਸਾਨ ਦੇ, ਜਿਹਨੂੰ ਵਸ਼ੀਕਰਨ ਕਹਿ ਦਿੱਤਾ ਜਾਂਦਾ ਆ। ਤਾਂ ਇਹ ਵਸ਼ੀਕਰਨ ਦੇ ਨਾਲੋਂ ਘੱਟ ਨਹੀਂ ਆ, 100% ਇਹ ਵਸ਼ੀਕਰਨ ਹੀ ਆ ਕਿ ਵਸ ਵਿੱਚ ਆ ਗਿਆ ਆਤਮਾ। ਪਰ ਜਿਨ੍ਹਾਂ ਨੇ ਆਪਣਾ ਆਤਮਾ ਦੇ ਦਿੱਤਾ ਪਰਮੇਸ਼ਵਰ ਨੂੰ, ਉਹ ਹਰ ਗੱਲ ਨੂੰ ਘੁਮਾ ਕੇ ਪਰਮੇਸ਼ਵਰ ਦੇ ਨਾਲ ਜੋੜਨਗੇ। ਕੋਈ ਤੁਹਾਡੀ ਸਿਫਤ ਕਰੇਗਾ, ਤੁਹਾਡੇ ਮੂੰਹ ਚੋਂ ਨਿਕਲੇਗਾ, ਪਰਮੇਸ਼ਵਰ ਦਾ ਧੰਨਵਾਦ, ਉਹੀ ਸਭ ਕੁਝ ਕਰਨ ਵਾਲਾ ਹੈ। ਉਹ ਤੁਸੀਂ ਕਿਸੇ ਮਨੁੱਖ ਨੂੰ ਜਿਹਨੇ ਆਪਣਾ ਆਤਮਾ ਪਰਮੇਸ਼ਵਰ ਨੂੰ ਦਿੱਤਾ ਆ, ਤੁਸੀਂ ਉਹਨੂੰ ਕੁਝ ਦੇ ਰਹੇ ਹੋ, ਉਹ ਉਸ ਤੋਂ ਵੀ ਪਹਿਲਾਂ ਪਰਮੇਸ਼ਵਰ ਦਾ ਧੰਨਵਾਦ ਕਰੇਗਾ, ਫਿਰ ਤੁਹਾਡਾ ਧੰਨਵਾਦ ਕਰੇਗਾ ਕਿ ਪ੍ਰਭੂ ਨੇ ਹੀ ਤੇਰੀ ਡਿਊਟੀ ਲਾਈ ਆ ਮੇਰੇ ਤੱਕ ਇਹ ਚੀਜ਼ ਪਹੁੰਚਾਉਣ ਦੇ ਲਈ। ਤਾਂ ਉਹ ਹਰ ਹਾਲ ਵਿੱਚ ਆਪਣੀਆਂ ਪ੍ਰੋਬਲਮਸ ਨੂੰ ਪ੍ਰਭੂ ਦੇ ਚਰਨਾਂ ਵਿੱਚ ਰੱਖੇਗਾ, ਆਪਣੀਆਂ ਖੁਸ਼ੀਆਂ ਦਾ ਜ਼ਿੰਮੇਦਾਰ ਪਰਮੇਸ਼ਵਰ ਨੂੰ ਠਹਿਰਾਏਗਾ, ਆਪਣੀ ਬਰਕਤ ਦਾ ਜ਼ਿੰਮੇਦਾਰ ਪਰਮੇਸ਼ਵਰ ਨੂੰ ਠਹਿਰਾਏਗਾ, ਆਪਣੀ ਖੁਸ਼ੀ ਦਾ ਜ਼ਿੰਮੇਦਾਰ, ਆਪਣੀ ਤੰਦਰੁਸਤੀ ਦਾ ਜ਼ਿੰਮੇਵਾਰ, ਉਹ ਸਭ ਚੀਜ਼ਾਂ ਦੇ ਲਈ ਮਹਿਮਾ ਪਰਮੇਸ਼ਵਰ ਨੂੰ ਦੇਵੇਗਾ ਔਰ ਆਪਣੀ ਗਲਤੀ ਨੂੰ ਸਵੀਕਾਰ ਕਰਦਾ ਰਹੇਗਾ। ਜਿੱਥੇ ਵੀ ਕੋਈ ਉਹਦੇ ਜੀਵਨ ਦੇ ਵਿੱਚ ਤੰਗੀ ਪਰੇਸ਼ਾਨੀ ਆ, ਉਹ ਇਨਸਾਨ ਕਹੇਗਾ ਕਿ ਇਹ ਮੇਰੀ ਗਲਤੀ ਆ। ਔਰ ਇੱਥੋਂ ਤੁਹਾਨੂੰ ਸਮਝ ਆ ਜਾਏਗੀ ਕਿ ਇਹਦਾ ਆਤਮਾ ਪਰਮੇਸ਼ਵਰ ਦੇ ਹੱਥ ਵਿੱਚ ਆ। ਪਰ ਜਿਹਦਾ ਆਤਮਾ ਕਿਸੇ ਇਨਸਾਨ ਦੇ ਹੱਥ ਵਿੱਚ ਆ, ਉਹ ਬਹੁਤ ਵੱਡੇ ਖਤਰੇ ਦੇ ਵਿੱਚ ਆ।
ਇਦਾਂ ਦਾ ਕੁਛ ਨਹੀਂ ਹੈਗਾ ਜਿਹੜੀ ਚੀਜ਼ ਨੂੰ ਆਜ਼ਾਦ ਨਹੀਂ ਕੀਤਾ ਜਾ ਸਕਦਾ। ਅਗਰ ਕੋਈ ਕੈਦ ਹੋ ਚੁੱਕਾ ਆ, ਕਿਸੇ ਦੇ ਹੱਥ ਦੇ ਵਿੱਚ ਆਪਣੇ ਆਤਮਾ ਨੂੰ ਦੇ ਚੁੱਕਿਆ ਆ ਤੇ ਉਹਦੇ ਆਤਮਾ ਨੂੰ ਕਿਸੇ ਨੇ ਗੁਲਾਮ ਬਣਾ ਲਿਆ ਆ, ਜੇ ਇੱਕ ਕੋਲੇ ਗੁਲਾਮ ਬਣਾਉਣ ਦਾ ਅਧਿਕਾਰ ਆ ਤੇ ਦੂਜੇ ਦੇ ਕੋਲੇ ਗੁਲਾਮੀ ਦੇ ਬੰਧਨ ਤੋੜਨ ਦਾ ਅਧਿਕਾਰ ਵੀ ਹੈਗਾ ਆ। ਔਰ ਪਰਮੇਸ਼ਵਰ ਕਿਸੇ ਨੂੰ ਗੁਲਾਮ ਨਹੀਂ ਬਣਾਉਂਦਾ। ਵਚਨ ਦੇ ਵਿੱਚ ਲਿਖਿਆ, ਉਹਨੇ ਸਾਨੂੰ ਆਜ਼ਾਦੀ ਲਈ ਆਜ਼ਾਦ ਕੀਤਾ। ਆਪਣੇ ਜੀਵਨ ਦੇ ਵਿੱਚ ਜੋ ਪਰਮੇਸ਼ਵਰ ਨੇ ਤੁਹਾਨੂੰ ਆਗੂ ਬਖਸ਼ਿਆ, ਉਸ ਆਗੂ ਦੇ ਨਾਲ ਵਫਾਦਾਰੀ ਵਿੱਚ ਚੱਲੋ। ਸਭ ਤੋਂ ਪਹਿਲੀ ਵਫਾਦਾਰੀ ਤੁਹਾਡੀ ਪਿਤਾ ਪਰਮੇਸ਼ਵਰ ਦੇ ਨਾਲ ਹੋਣੀ ਚਾਹੀਦੀ ਹੈ। ਵਚਨ ਦੇ ਪ੍ਰਤੀ ਵਫਾਦਾਰ ਹੋਵੋ। ਜੋ ਵਚਨ ਦੇ ਵਿੱਚ ਲਿਖਿਆ, ਉਹਨਾਂ ਟਰਮ ਕੰਡੀਸ਼ਨਸ ਨੂੰ ਆਪਣੇ ਜੀਵਨ ਦੇ ਵਿੱਚ ਪੂਰੀਆਂ ਕਰੋ। ਉਸ ਦੇ ਬਾਅਦ ਵਿੱਚ ਆਪਣੇ ਆਗੂਆਂ ਵੱਲੋਂ ਦਿੱਤੇ ਹੋਏ ਹੁਕਮਾਂ ਨੂੰ ਮੰਨੋ। ਔਰ ਤੀਜੇ ਨੰਬਰ ਤੇ ਜੋ ਪਰਮੇਸ਼ਵਰ ਨੇ ਤੁਹਾਨੂੰ ਡਿਊਟੀਆਂ ਦਿੱਤੀਆਂ ਆ, ਫਰਜ਼ ਦਿੱਤੇ, ਉਹਨਾਂ ਫਰਜ਼ਾਂ ਨੂੰ ਨਿਭਾਓ। ਔਰ ਤੁਸੀਂ ਦੇਖਿਓ, ਤੁਸੀਂ 1000% ਖੁਸ਼ੀ ਵਾਲਾ ਜੀਵਨ ਜੀਓਗੇ ਔਰ ਕੋਈ ਦੁਸ਼ਟ ਆਤਮਾ ਤੁਹਾਡੇ ਨੇੜੇ ਵੀ ਨਹੀਂ ਆਊ।
ਯੈਸ, ਆਮੀਨ। ਸੱਚਮੁੱਚ ਆਪਾਂ ਅੱਜ ਸਿੱਖਿਆ ਕਿ ਆਪਾਂ ਨੂੰ ਆਪਣਾ ਜਿਹੜਾ ਆਤਮਾ ਨਾ ਕਿਸੇ ਦੇ ਹੱਥਾਂ ਵਿੱਚ ਨਹੀਂ ਦੇਣਾ ਚਾਹੀਦਾ। ਆਪਾਂ ਬਹੁਤ ਛੇਤੀ ਨਾ ਆਪਣਾ ਆਤਮਾ ਕਿਸੇ ਨੂੰ ਦੇ ਦਿੰਦੇ ਹਾਂ, ਮਤਲਬ ਕਿ ਆਪਾਂ ਕਹਿ ਦਿੰਦੇ ਜਿੱਦਾਂ ਦੂਸਰੇ 'ਤੇ ਵਿਸ਼ਵਾਸ ਕਰਨਾ ਸ਼ੁਰੂ ਕਰ ਦਿੰਦੇ ਕਿ ਉਹਦੇ ਮੁਤਾਬਿਕ ਚੱਲਣਾ ਸ਼ੁਰੂ ਕਰ ਦਿੰਦੇ ਹਾਂ, ਲੇਕਿਨ ਜਿੱਥੇ ਤੁਹਾਨੂੰ ਚੱਲਣਾ ਚਾਹੀਦਾ ਉੱਦਾਂ ਹੀ ਚੱਲਣਾ ਚਾਹੀਦਾ। ਪਰ ਹੋ ਸਕਦਾ ਕਿ ਸਭ ਤੋਂ ਜ਼ਿਆਦਾ ਆਪਣਾ ਪਤੀ ਦਾ ਜਾਂ ਕਿਸੇ ਇੱਦਾਂ ਹੋਵੇ ਨਾ ਕਿ ਆਪਾਂ ਉਹਦੇ ਅਧੀਨ ਹੋਵੇ, ਲੇਕਿਨ ਪਰਮੇਸ਼ਵਰ ਦੇ ਨਾ ਅਧੀਨ ਹੋਈਏ, ਫਿਰ ਤਾਂ ਆਪਾਂ ਲਾਜ਼ਮੀ ਹੀ ਗਲਤੀਆਂ ਹੀ ਗਲਤੀਆਂ ਕਰਾਂਗੇ। ਲੇਕਿਨ ਸਭ ਤੋਂ ਪਹਿਲਾਂ ਜੇ ਤੁਸੀਂ ਚਾਹੁੰਦੇ ਆ ਕਿ ਤੁਹਾਡਾ ਆਤਮਾ ਜਾਂ ਤੁਹਾਡੇ ਪਤੀ ਦਾ ਜਾਂ ਬੱਚਿਆਂ ਦਾ ਕਿਸੇ ਵੀ ਤਰ੍ਹਾਂ ਦਾ ਜਦੋਂ ਤੁਸੀਂ ਪਰੇਸ਼ਾਨ ਰਹਿੰਦੇ ਆ, ਤਾਂ ਉਹਨਾਂ ਦੇ ਆਤਮੇ ਨੂੰ ਤੁਸੀਂ ਆਪਣੇ ਆਤਮੇ ਨੂੰ ਵੀ ਛੁਡਾ ਸਕਦੇ ਅਤੇ ਉਹਨਾਂ ਦੇ ਆਤਮੇ ਨੂੰ ਵੀ ਛੁਡਾ ਸਕਦੇ ਆ। ਕਿਸੇ ਵੀ ਲੱਤ ਤੋਂ ਵੀ ਹੋ ਸਕਦਾ, ਕਿਸੇ 'ਤੇ ਵੀ, ਮਤਲਬ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਤੋਂ ਹੈ ਨਾ ਤੁਹਾਡਾ ਮਨ ਹਟ ਸਕਦਾ, ਜੇ ਤੁਸੀਂ ਚਾਹੋ ਤਾਂ ਪ੍ਰਾਰਥਨਾ ਦੁਆਰਾ। ਪ੍ਰਾਰਥਨਾ ਦੇ ਵਿੱਚ ਬੈਠਣ ਤੋਂ ਪਹਿਲਾਂ ਸੱਚਮੁੱਚ ਇਹ ਸ਼ਬਦ ਜ਼ਰੂਰ ਬੋਲਿਆ ਕਰੋ, ਪ੍ਰਭੂ ਜੀ ਮੈਂ ਤਾਂ ਤੁਹਾਡੇ ਨੂੰ ਆਪਣਾ ਆਤਮਾ ਸੌਂਪਦਾ ਹਾਂ, ਸੌਂਪਦੀ ਹਾਂ। ਠੀਕ ਹੈ, ਇਹ ਜ਼ਰੂਰ ਬੋਲਿਆ ਕਰੋ ਪਰਮੇਸ਼ਵਰ ਦੀ ਹਜ਼ੂਰੀ ਵਿੱਚ, ਪ੍ਰਭੂ ਜੀ ਮੈਂ ਆਪਣਾ ਆਤਮਾ ਤੁਹਾਨੂੰ ਸੌਂਪਦੀ ਹਾਂ, ਆਪਣੇ ਬੱਚਿਆਂ ਦਾ, ਆਪਣੇ ਪਤੀ ਦਾ, ਆਪਣੇ ਪੂਰੇ ਪਰਿਵਾਰ ਦਾ, ਸਾਨੂੰ ਤੁਸੀਂ ਗਾਈਡ ਕਰੋ ਆਪਣੇ ਪਵਿੱਤਰ, ਅਤੇ ਉਹ ਜ਼ਰੂਰ ਤੁਹਾਡੇ ਬੰਧਨ ਤੋੜੇਗਾ। ਜਦੋਂ ਤੁਸੀਂ ਇੱਦਾਂ ਪ੍ਰਾਰਥਨਾ ਕਰੋਗੇ, ਉਹ ਜ਼ਰੂਰ ਤੁਹਾਡੇ ਬੰਧਨ ਟੁੱਟਣਗੇ ਔਰ ਤੁਸੀਂ ਜ਼ਰੂਰ ਆਪਣੇ ਆਪ ਨੂੰ, ਆਪਣੇ ਪਰਿਵਾਰ ਨੂੰ ਪ੍ਰਭੂ ਦੀ ਹਜ਼ੂਰੀ ਵਿੱਚ ਦਿਆ ਕਰੋ। ਅਤੇ ਜਦੋਂ ਵੀ ਤੁਸੀਂ ਪ੍ਰਾਰਥਨਾ ਹੈ ਨਾ ਸੁਣਨੀ ਆ ਜਾਂ ਕਿਸੇ ਨੂੰ ਸੁਣਾਉਣੀ ਆ, ਤਾਂ ਜਦੋਂ ਵੀ ਤੁਹਾਡਾ ਸਵੇਰ ਟਾਈਮ, ਸ਼ਾਮ ਟਾਈਮ, ਦੁਪਹਿਰ ਟਾਈਮ, ਕਿਸੇ ਵੀ ਟਾਈਮ ਤੁਹਾਡਾ ਪੂਰਾ ਪਰਿਵਾਰ ਹੁੰਦਾ ਨਾ, ਉਦੋਂ ਇਹ ਹੈ ਨਾ ਪ੍ਰਾਰਥਨਾ ਜ਼ਰੂਰ ਲਾਇਆ ਕਰੋ। ਮੈਂ ਬਹੁਤ ਸਾਰੀਆਂ ਪ੍ਰਾਰਥਨਾ ਦੀਆਂ ਵੀਡੀਓਸ ਪਾਈਆਂ, ਤੁਸੀਂ ਅੱਧੇ ਘੰਟੇ ਦੀ ਘੰਟੇ 'ਤੇ ਤੁਸੀਂ ਦੇਖ ਸਕਦੇ, ਲਾ ਕੇ ਨਾ ਤੁਸੀਂ ਆਪਣੇ ਸਾਰੇ ਕੰਮ ਕਰ ਸਕਦੇ। ਕੰਮ ਕਰਦੇ, ਤੁਰਦੇ ਫਿਰਦੇ ਉਹਨਾਂ ਦੇ ਕੰਨਾਂ ਵਿੱਚ ਆਵਾਜ਼ ਜਾਏਗੀ। ਬਹੁਤ ਸਾਰੀਆਂ ਐਸੀਆਂ ਗੱਲਾਂ ਆਪਾਂ ਤੋਂ ਆਪਣੇ ਪਰਿਵਾਰ ਨੂੰ ਨਹੀਂ ਕਹਿ ਪਾਉਂਦੇ ਕਿ, ਲੇਕਿਨ ਪਰ ਜਦੋਂ ਉਹਨਾਂ ਨੂੰ ਆਤਮਾ ਹੈ ਨਾ ਗਾਈਡ ਕਰੇਗਾ, ਪਵਿੱਤਰ ਆਤਮਾ ਰਾਹੀਂ ਉਹ ਸੁਣੇਗੇ, ਹਾਂ ਅਸੀਂ ਇੱਥੇ ਗਲਤ ਆ, ਇੱਥੇ ਵੀ ਇੱਥੇ ਆਹ ਚੀਜ਼ ਸਾਨੂੰ ਛੱਡਣੀ ਚਾਹੀਦੀ ਆ, ਤਾਂ ਉਹ ਜ਼ਰੂਰ ਹੋਵੇਗੀ, ਕਿਉਂਕਿ ਉਹਦੇ ਪ੍ਰਾਰਥਨਾ ਦੇ ਵਿੱਚ ਪਰਮੇਸ਼ਵਰ ਦਾ ਆਤਮਾ ਸ਼ਬਦਾਂ ਰਾਹੀਂ ਬੋਲਦਾ ਏ। ਅਤੇ ਇਹਨਾਂ ਪ੍ਰਾਰਥਨਾ ਨੂੰ ਜ਼ਰੂਰ ਸੁਣਿਓ, ਕੰਮ ਕਰਦੇ ਵੀ ਤੁਸੀਂ, ਉੱਦਾਂ ਵੀ ਆਪਣੀ ਫੈਮਿਲੀ ਦੇ ਵਿੱਚ ਸੁਣ ਸਕਦੇ ਹੋ ਸਵੇਰੇ, ਸ਼ਾਮ, ਦੁਪਹਿਰੇ। ਔਰ ਪਲੀਜ਼ ਮੇਰੇ ਚੈਨਲ 'ਤੇ ਪਹਿਲੀ ਵਾਰ ਆਏ ਤਾਂ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰਕੇ ਜਾਣਾ। ਜੇ ਤੁਸੀਂ ਸੱਚਮੁੱਚ ਚਾਹੁੰਦੇ ਆ ਨਾ, ਆਲਸੀ ਨਾ ਬਣਿਆ ਕਰੋ, ਕਿਉਂਕਿ ਪੈਸੇ ਨਹੀਂ ਲੱਗਦੇਗੇ ਸ਼ੇਅਰ ਕਰਨ ਦੇ ਨਾਲ, ਲਾਈਕ ਕਰਨ ਦੇ ਨਾਲ, ਨਾ ਹੀ ਕਮੈਂਟ ਕਰਨ ਦੇ ਨਾਲ। ਜ਼ਰੂਰ ਪਰਮੇਸ਼ਵਰ ਦੇ ਹਜ਼ੂਰੀ ਵਿੱਚ ਜਦੋਂ ਤੁਸੀਂ ਸੁਣਦੇ ਆ ਨਾ, ਤਾਂ ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ। ਯੈਸ, ਆਮੀਨ ਜ਼ਰੂਰ ਲਿਖਿਆ ਕਰੋ, ਕਿਉਂਕਿ ਇਹ ਲਿਖਣਾ ਬਹੁਤ ਜ਼ਰੂਰੀ ਹੈ।